ਦੋਸਤੋ, ਨਮਸਕਾਰ ਜੀ, ਮੈਂ ਤੁਹਾਡਾ ਦੋਸਤ ਹਰਪ੍ਰੀਤ। ਅੱਜ ਫੇਰ ਇੱਕ ਨਵੀਂ ਮੋਟੀਵੇਸ਼ਨਲ ਵੀਡੀਓ ਦੇ ਨਾਲ ਤੁਹਾਡੇ ਨਾਲ ਅਸੀਂ ਗੱਲਬਾਤ ਕਰਨ ਲੱਗੇ ਹਾਂ। ਜਿਵੇਂ ਅਸੀਂ ਹਰ ਰੋਜ਼ ਹੀ ਤੁਹਾਡੇ ਨਾਲ ਕਿਸੇ ਨਾ ਕਿਸੇ ਵਿਸ਼ੇ ਨੂੰ ਲੈ ਕੇ ਅਸੀਂ ਸਾਂਝ ਪਾਉਂਦੇ ਹਾਂ। ਸਾਡਾ ਅੱਜ ਦਾ ਇਹ ਐਪੀਸੋਡ ਬਹੁਤ ਹੀ ਪਿਆਰਾ ਤੇ ਬਹੁਤ ਹੀ ਵਧੀਆ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰਨਾ ਨਾ ਭੁੱਲੋ ਤੇ ਨਾਲ ਹੀ ਦਿੱਤਾ ਹੋਇਆ ਘੰਟੀ ਦਾ ਬਟਨ ਦਬਾ ਦਿਓ, ਤਾਂ ਕਿ ਜਦੋਂ ਹੀ ਅਸੀਂ ਕੋਈ ਨਵੀਂ ਵੀਡੀਓ ਅਪਲੋਡ ਕਰਦੇ ਹਾਂ ਤਾਂ ਸਭ ਤੋਂ ਪਹਿਲਾਂ ਜਿਹੜਾ ਉਹਦਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚੇ। ਕਈ ਵਾਰ ਕਹਿੰਦੇ ਰਿਸ਼ਤੇ ਬਣਾਉਂਦੇ ਬਣਾਉਂਦੇ ਅਸੀਂ ਆਪਣਾ ਆਪ ਹੀ ਗਵਾ ਬੈਠਦੇ ਹਾਂ। ਕਦੇ ਕਿਸੇ ਦੀ ਖੁਸ਼ੀ ਵਾਸਤੇ ਅਸੀਂ ਆਪਣਾ ਦਰਦ ਵੀ ਛੁਪਾ ਲੈਂਦੇ ਹਾਂ। ਕਈ ਵਾਰ ਅਸੀਂ ਰਿਸ਼ਤੇ ਬਣਾਉਂਦੇ ਬਣਾਉਂਦੇ ਅਸੀਂ ਆਪਣਾ ਆਪ ਹੀ ਗਵਾ ਬੈਠਦੇ ਹਾਂ। ਕਦੇ ਕਿਸੇ ਦੀ ਖੁਸ਼ੀ ਵਾਸਤੇ ਅਸੀਂ ਆਪਣਾ ਦਰਦ ਵੀ ਛੁਪਾ ਲੈਂਦੇ ਹਾਂ। ਸੋ ਦੋਸਤੋ, ਜ਼ਿੰਦਗੀ ਦੇ ਵਿੱਚ ਰਿਸ਼ਤੇ ਬਣਦੇ ਟੁੱਟਦੇ ਰਹਿੰਦੇ ਹਨ, ਪਰ ਰਿਸ਼ਤੇ ਬਣਾਉਣ ਵੇਲੇ ਸਾਨੂੰ ਜਲਦਬਾਜ਼ੀ ਨਹੀਂ ਕਰਨੀ ਚਾਹੀਦੀ, ਚਾਹੇ ਉਹ ਕੋਈ ਵੀ ਰਿਸ਼ਤਾ ਹੋਵੇ। ਸਾਨੂੰ ਉਸ ਰਿਸ਼ਤੇ ਦੇ ਵਿੱਚ ਕਦੇ ਵੀ ਜਲਦਬਾਜ਼ੀ ਨਹੀਂ ਕਰਨੀ ਚਾਹੀਦੀ। ਜੇਕਰ ਅਸੀਂ ਜਲਦਬਾਜ਼ੀ ਕਰਾਂਗੇ ਤਾਂ ਉਹ ਰਿਸ਼ਤੇ ਕਦੇ ਵੀ ਸਾਡੇ ਨਾਲ ਲੰਬੇ ਨਹੀਂ ਚੱਲ ਸਕਦੇ, ਉਹ ਰਿਸ਼ਤੇ ਕਾਮਯਾਬ ਰਿਸ਼ਤੇ ਨਹੀਂ ਹੁੰਦੇ। ਜਿਵੇਂ ਅੱਜ ਕੱਲ੍ਹ ਤੇਜ਼ ਰਫ਼ਤਾਰ ਮਸ਼ੀਨਰੀ ਦੇ ਯੁੱਗ ਦੇ ਵਿੱਚ ਬਹੁਤ ਸਾਰੇ ਲੋਕਾਂ ਦੇ ਰਿਸ਼ਤੇ ਇੰਸਟਾਗ੍ਰਾਮ ਤੇ, ਫੇਸਬੁੱਕ ਤੇ, ਸਨੈਪਚੈਟ ਤੇ, ਹੋਰ ਪਤਾ ਨਹੀਂ ਸੋਸ਼ਲ ਮੀਡੀਆ ਦੇ ਕਿੰਨੇ ਹੀ ਪਲੇਟਫਾਰਮ ਨੇ ਜਿਨ੍ਹਾਂ ਤੇ ਰਿਸ਼ਤੇ ਬਣਦੇ ਆ ਤੇ ਟੁੱਟ ਜਾਂਦੇ ਆ। ਤੁਸੀਂ ਦੇਖਿਆ ਹੀ ਆ, ਲੰਬੇ ਸਮੇਂ ਤੋਂ ਇੱਕ ਟ੍ਰੈਂਡ ਹੀ ਚੱਲ ਰਿਹਾ ਕਿ ਵਿਆਹ ਵੀ ਇੰਸਟਾਗ੍ਰਾਮ ਤੇ ਹੋਇਆ ਸੀ, ਪਿਆਰ ਵੀ ਇੰਸਟਾਗ੍ਰਾਮ ਤੇ ਹੋਇਆ ਸੀ ਤੇ ਤਲਾਕ ਵੀ ਇੰਸਟਾਗ੍ਰਾਮ ਤੇ ਹੀ ਹੋ ਗਿਆ। ਸੋ ਉਹੋ ਜਿਹੇ ਰਿਸ਼ਤੇ ਤੁਹਾਨੂੰ ਲੱਗਦਾ ਗਾ ਕਿ ਉਹ ਰਿਸ਼ਤਿਆਂ ਦੇ ਵਿੱਚ ਕਦੇ ਠਹਿਰਾਓ ਪੈਦਾ ਹੋਊਗਾ ਜਾਂ ਉਹਨਾਂ ਰਿਸ਼ਤਿਆਂ ਦੇ ਵਿੱਚ ਠਹਿਰਾਓ ਹੋ ਸਕਦਾ? ਕਦੇ ਨਹੀਂ ਹੋ ਸਕਦਾ।
ਜਲਦਬਾਜ਼ੀ ਵਿੱਚ ਕੀਤਾ ਫੈਸਲਾ ਕੋਈ ਵੀ ਗਲਤ ਸਾਬਤ ਹੋ ਸਕਦਾ ਹੈ। ਰਿਸ਼ਤੇ ਤਾਂ ਫਿਰ ਸਾਡੀ ਜ਼ਿੰਦਗੀ ਦੇ ਨਾਲ, ਸਾਡੇ ਪਰਿਵਾਰ ਦੇ ਨਾਲ ਜੁੜੇ ਹੋਏ ਹੁੰਦੇ ਨੇ। ਅੱਗੇ ਤਾਂ ਕਹਿੰਦੇ ਸੀ ਵੀ ਰਿਸ਼ਤੇ ਪ੍ਰਮਾਤਮਾ ਧੁਰੋਂ ਬਣਾ ਕੇ ਭੇਜਦਾ। ਹੁਣ ਤੇ ਲੋਕ ਚੋਰੀ ਚੋਰੀ ਇੰਸਟਾ ਆਈਡੀਆਂ ਇੱਕ ਦੂਸਰੇ ਤੋਂ ਪੁੱਛ ਕੇ, ਸਨੈਪਚੈਟਾਂ ਇੱਕ ਦੂਸਰੇ ਤੋਂ ਮੰਗ ਕੇ ਤੇ ਰਿਸ਼ਤਾ ਕਰਦੇ ਹੀ ਸ਼ੁਰੂ ਇੱਥੋਂ ਆ। ਤੇ ਫਿਰ ਡੇਢ ਕੁ ਮਹੀਨੇ ਦੇ ਵਿੱਚ ਹੀ ਵਿਆਹ ਹੋ ਜਾਂਦਾ ਹੈ ਤੇ 2 ਮਹੀਨੇ ਪੂਰੇ ਹੁੰਦਿਆਂ ਹੀ ਨਾਲ ਦੀ ਨਾਲ ਤਲਾਕ ਹੋ ਜਾਂਦਾ। ਪਹਿਲਾਂ ਵਾਲੇ ਸਮਿਆਂ ਦੇ ਵਿੱਚ ਰਿਸ਼ਤੇ ਗੂੜ੍ਹੇ ਕਿਉਂ ਹੁੰਦੇ ਸੀ? ਅਸੀਂ ਮੋਬਾਈਲ ਨੂੰ ਮਾੜਾ ਨਹੀਂ ਕਹਿੰਦੇ ਹਾਂ, ਉਹਨਾਂ ਟਾਈਮਾਂ ਦੇ ਵਿੱਚ ਮੋਬਾਈਲ ਹੀ ਨਹੀਂ ਸੀ ਹੁੰਦੇ ਕਿਸੇ ਕੋਲ। ਉਦੋਂ ਤੋਂ ਕਹਿੰਦੇ ਵੀ ਜਿਹੜੇ ਰਿਸ਼ਤੇ ਸੀਗੇ ਕਿ ਤੀਸਰਾ ਇਨਸਾਨ ਹੀ ਜਾ ਕੇ ਰੋਕਾ ਕਰਿਆ ਆਉਂਦਾ ਸੀ, ਮੁੰਡੇ ਨੂੰ ਸ਼ਗਨ ਲਾਇਆ ਆਉਂਦਾ ਸੀ, ਖੰਮਣੀ ਬੰਨ੍ਹਿਆ ਆਉਂਦਾ ਸੀ ਤੇ ਉੱਥੇ ਰੋਕਾ ਹੋ ਜਾਂਦਾ ਸੀ ਤੇ ਰਿਸ਼ਤਾ ਪੱਕਾ ਹੋ ਜਾਂਦਾ ਸੀ। 6-6, 7-7 ਸਾਲ ਲੋਕ ਮੰਗੇ ਰਹਿੰਦੇ ਸੀ। 7-7 ਸਾਲਾਂ ਬਾਅਦ ਕਿਤੇ ਜਾ ਕੇ ਵਿਆਹ ਹੁੰਦੇ ਸੀ। ਤੇ ਉਦੋਂ ਤਾਂ ਗੱਲਬਾਤ ਹੀ ਨਹੀਂ ਸੀ ਹੁੰਦੀ। ਹੁਣ ਤੇ ਤੁਹਾਡੇ ਹੱਥ ਵਿੱਚ ਸਭ ਤੋਂ ਪਹਿਲਾਂ ਮੋਬਾਈਲ ਕਿਹੜਾ? ਸਿੰਪਲ ਸਮਾਰਟਫੋਨ ਹੈ ਜਾਂ ਆਈਫੋਨ? ਆਈਫੋਨ ਆ ਤਾਂ ਉਹਦਾ ਨੰਬਰ ਕਿਹੜਾ? 11, 12, 13, 14, 15, 1.5 ਲੱਖ ਵਾਲਾ, ਲੱਖ ਵਾਲਾ, 2 ਲੱਖ ਵਾਲਾ। ਫਿਰ ਤੁਹਾਡੇ ਕੋਲੇ ਇਹ ਵੀ ਮੈਟਰ ਕਰਦਾ ਕਿ ਤੁਹਾਡੇ ਕੋਲੇ ਗੱਡੀ ਕਿਹੜੀ ਹੈਗੀ ਹੈ, ਤੁਹਾਡੇ ਬੂਟ ਕਿਹੜੇ ਪਾਏ ਹੋਏ ਨੇ, ਘੜੀ ਕਿਹੜੀ ਲੱਗੀ ਹੋਈ ਹੈ, ਸਮਾਰਟ ਵਾਚ ਹੈ, ਸਿੰਪਲ ਘੜੀ ਹੈ। ਸਮਾਰਟ ਵਾਚ ਹੈ ਤਾਂ ਕਿਹੜੀ ਕੰਪਨੀ ਦੀ ਲੱਗੀ ਹੋਈ ਹੈ, ਸਿੰਪਲ ਘੜੀ ਹੈ ਤਾਂ ਫਿਰ ਕਿਹੜੀ ਕੰਪਨੀ ਦੀ ਲੱਗੀ ਹੋਈ ਹੈ, ਪੈਂਟ ਪਾਈ ਹੈ ਤਾਂ ਕਿਹੜੀ ਕੰਪਨੀ ਦੀ ਹੈ, ਟੀ-ਸ਼ਰਟ, ਸ਼ਰਟ ਪਾਈ ਹੈ ਤਾਂ ਫਿਰ ਕਿਹੜੀ ਕੰਪਨੀ ਦੀ ਹੈ। ਫਿਰ ਸਾਹਮਣੇ ਵਾਲਾ ਤੁਹਾਡੇ ਨਾਲ ਰਿਸ਼ਤਾ ਜੋੜਦਾ ਹੈ। ਜਿਨ੍ਹਾਂ ਨੇ ਮਤਲਬੀ ਰਿਸ਼ਤੇ ਜੋੜਨੇ ਹੁੰਦੇ ਆ, ਉਹ ਇਸ ਤਰ੍ਹਾਂ ਜੋੜਦੇ ਹੁੰਦੇ ਆ। ਉਹ ਤੁਹਾਡੀ ਜੇਬ ਦੇਖਦੇ ਹੈਗਾ, ਤੁਹਾਡੀ ਜੇਬ ਕਿੰਨੀ ਕੁ ਭਾਰੀ ਹੈਗੀ ਹੈ, ਕਿੰਨਾ ਚਿਰ ਉਹ ਤੁਹਾਡੇ ਨਾਲ ਰਿਸ਼ਤਾ ਨਿਭਾ ਸਕਦੇ ਆ, ਕਿੰਨਾ ਚਿਰ ਉਹ ਤੁਹਾਡੇ ਨਾਲ ਰਿਸ਼ਤਾ ਰੱਖ ਸਕਦੇ ਆ।
ਫਿਰ ਇਹੋ ਜਿਹੀਆਂ ਚੀਜ਼ਾਂ ਦੇ ਨਾਲ ਜੁੜੇ ਹੋਏ ਰਿਸ਼ਤੇ ਲੰਬਾ ਸਮਾਂ ਥੋੜ੍ਹੀ ਰਹਿੰਦੇ ਆ। ਕਿਸੇ ਵੇਲੇ ਵੀ ਇਨਸਾਨ ਤੇ ਕਿਹੋ ਜਿਹਾ ਸਮਾਂ ਆ ਸਕਦਾ, ਇਹ ਕਿਸੇ ਨੂੰ ਕੋਈ ਪਤਾ ਨਹੀਂ ਹੈ ਕਿ ਕਦੋਂ ਪਰਮਾਤਮਾ, ਕਹਿੰਦੇ ਹੁੰਦੇ, ਭਿਖਾਰੀ ਤੋਂ ਬਾਦਸ਼ਾਹ ਬਣਾ ਦੇਵੇ ਤੇ ਕਦੋਂ ਬਾਦਸ਼ਾਹ ਤੋਂ ਭਿਖਾਰੀ ਬਣਾ ਦੇਵੇ। ਇਹ ਉਸ ਪਰਮਾਤਮਾ ਨੂੰ ਤੇ ਉਸ ਪ੍ਰਭੂ ਨੂੰ ਪਤਾ ਹੈ। ਸੋ ਰਿਸ਼ਤੇ ਹੁੰਦੇ ਆ ਦਿਲਾਂ ਦੇ, ਰਿਸ਼ਤੇ ਹੁੰਦੇ ਆ ਭਾਵਨਾਵਾਂ ਦੇ, ਰਿਸ਼ਤੇ ਹੁੰਦੇ ਆ ਜਜ਼ਬਾਤਾਂ ਨਾਲ ਜੁੜੇ ਹੋਏ, ਰਿਸ਼ਤੇ ਹੁੰਦੇ ਆ ਇੱਕ ਦੂਜੇ ਦੀ ਫੀਲਿੰਗ ਨੂੰ ਸਮਝਣ ਵਾਲੇ। ਰਿਸ਼ਤੇ ਉਹ ਨਹੀਂ ਹੁੰਦੇ ਕਿ ਤੁਹਾਡੇ ਕੋਲ ਗੱਡੀ ਕਿੰਨੀ ਵੱਡੀ ਹੈਗੀ ਆ, ਤੁਹਾਡੇ ਕੋਲ ਜ਼ਮੀਨ ਕਿੰਨੀ ਹੈਗੀ ਆ, ਤੁਹਾਡੀ ਕੋਠੀ ਕਿੰਨੀ ਮੰਜ਼ਲੀ ਆ, ਤੁਹਾਡੇ ਘਰ 'ਚ ਏਸੀ ਕਿੰਨੇ ਲੱਗੇ ਹੋਏ ਆ, ਕੀ ਤੁਸੀਂ ਸ਼ਹਿਰ 'ਚ ਰਹਿੰਦੇ ਹੋ, ਕੀ ਤੁਸੀਂ ਪਿੰਡ 'ਚ ਰਹਿੰਦੇ ਹੋ, ਇਹ ਚੀਜ਼ਾਂ ਮੈਟਰ ਨਹੀਂ ਕਰਦੀਆਂ। ਰਿਸ਼ਤੇ ਜਦੋਂ ਵੀ ਇਨਸਾਨੀ ਜੁੜਦੇ ਆ, ਇਹ ਪਰਮਾਤਮਾ ਨੇ ਇੱਕ ਰਿਸ਼ਤਾ, ਇਹ ਜਿਹੜਾ ਅਸੀਂ ਆਪਣੇ ਹੱਥੀਂ ਆਪ ਬਣਾਉਂਦੇ ਆ, ਇਹ ਬਹੁਤ ਅਲੱਗ ਤੇ ਡਿਫਰੈਂਟ ਰਿਸ਼ਤਾ ਹੁੰਦਾ ਗਾ। ਇਹਨੂੰ ਨਿਭਾਉਣ ਵਾਸਤੇ ਸਾਨੂੰ ਆਪਣੀ ਸ਼ਕਤੀ ਹੈ ਜਿਹੜੀ, ਉਹ ਇੱਕ ਗੁਣਾ ਨਹੀਂ, ਸਾਨੂੰ ਚਾਰ ਗੁਣਾ ਕਰਨੀ ਪੈਂਦੀ ਹੈ। ਰਿਸ਼ਤੇ ਰੱਖਣ ਵਾਸਤੇ ਫਿਰ ਸਾਨੂੰ ਕਈ ਵਾਰੀ ਜਿੱਥੇ ਤੂੰ ਤੂੰ ਮੈਂ ਮੈਂ ਹੁੰਦੀ ਆ, ਉੱਥੇ ਸਾਨੂੰ ਐਡਜਸਟਮੈਂਟ ਵੀ ਕਰਨੀ ਪੈਂਦੀ ਹੈ। ਫੇਰ ਹੀ ਇਹ ਰਿਸ਼ਤੇ ਲੰਬੇ ਤੇ ਕਾਮਯਾਬ ਹੋ ਸਕਦੇ ਆ। ਪਰ ਅੱਜ ਦੇ ਲੋਕਾਂ ਨੇ ਤੇ ਵਿਆਹਾਂ ਨੂੰ ਇਸ ਤਰ੍ਹਾਂ ਹੀ ਬਣਾ ਲਿਆ ਕਿ ਜਿਵੇਂ ਕੋਈ ਅੱਜ ਚੀਜ਼ ਖਰੀਦੀ ਤੇ 2 ਮਹੀਨੇ ਬਾਅਦ ਵਾਪਸ ਕਰ ਦਿੱਤੀ। ਸੋਸ਼ਲ ਮੀਡੀਆ ਤੇ ਤੇ ਚੱਲ ਹੀ ਇਹੀ ਕੁਛ ਰਿਹਾ ਗਾ। ਕਮਾਲ ਹੋ ਗਈ ਆ। ਇਹਨਾਂ ਰਿਸ਼ਤੇ ਨੂੰ ਕਿਹੜਾ ਨਾਮ ਦਿੱਤਾ ਜਾ ਸਕਦਾ ਯਾਰ? ਸੋ ਮੇਰੀ ਸਾਰੇ ਦਰਸ਼ਕਾਂ ਨੂੰ ਬੇਨਤੀ ਹੈ ਵੀ ਜਿਹੜੇ ਇਸ ਤਰ੍ਹਾਂ ਦੇ ਰਿਸ਼ਤੇ ਹੈਗੇ ਆ, ਸੋਸ਼ਲ ਮੀਡੀਆ ਤੇ ਬਣੇ, ਸੋਸ਼ਲ ਮੀਡੀਆ ਤੇ ਵਿਆਹ ਹੋਇਆ, ਸੋਸ਼ਲ ਮੀਡੀਆ ਤੇ ਤਲਾਕ ਹੋ ਗਿਆ, ਤੇ ਇਹੋ ਜਿਹੇ ਜਿਹੜੇ ਰਿਸ਼ਤੇ ਹੈਗੇ ਆ, ਇਹਨਾਂ ਨੂੰ ਨਾਂ ਕਿਸ ਤਰ੍ਹਾਂ ਦਾ ਦਿੱਤਾ ਜਾ ਸਕਦਾ ਹੈ? ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਨੂੰ ਦੱਸਿਓ ਜ਼ਰੂਰ, ਤਾਂ ਕਿ ਹੋਰ ਜਿਹੜੇ ਸਾਡੇ ਦਰਸ਼ਕ ਹੈਗੇ ਆ, ਸਾਡੇ ਵੀਵਰ ਹੈਗੇ ਆ, ਸਾਡੇ ਸਬਸਕ੍ਰਾਈਬਰ ਹੈਗੇ ਆ, ਜਿਹੜੇ ਸਾਡੇ ਨਾਲ ਜੁੜੇ ਆ, ਉਹਨਾਂ ਨੂੰ ਪਤਾ ਲੱਗ ਜਾਵੇ ਵੀ ਅਸਲੀ ਰਿਸ਼ਤਾ ਕੀ ਹੁੰਦਾ, ਅਸਲੀ ਨਕਲੀ ਰਿਸ਼ਤੇ ਦੀ ਪਹਿਚਾਣ ਉਹਨਾਂ ਨੂੰ ਆਉਣੀ ਸ਼ੁਰੂ ਹੋ ਜਾਵੇ। ਸੋ ਇਹੋ ਜਿਹੇ ਜਿਹੜੇ ਰਿਸ਼ਤੇ ਹੁੰਦੇ ਆ, ਇਹ ਹੰਢਣਸਾਰ ਨਹੀਂ ਹੁੰਦੇ ਹੈਗੇ, ਇਹ ਲੰਬਾ ਸਮਾਂ ਤੁਹਾਡੇ ਨਾਲ ਨਹੀਂ ਚੱਲ ਸਕਦੇ ਹੈਗੇ। ਜਿਹੜੇ ਇਨਸਾਨ ਨੇ ਤੁਹਾਡੀ ਜੀਪ ਨੂੰ ਦੇਖ ਕੇ, ਤੁਹਾਡੀ ਗੱਡੀ ਨੂੰ ਦੇਖ ਕੇ, ਤੁਹਾਡੀ ਬਾਈਕ ਨੂੰ ਦੇਖ ਕੇ, ਤੁਹਾਡੇ ਬੂਟਾਂ ਨੂੰ ਦੇਖ ਕੇ ਤੇ ਤੁਸੀਂ ਕਿਹੜੇ ਬ੍ਰਾਂਡਾਂ ਦੇ ਕੱਪੜੇ ਪਾਉਣੇ ਹੋ, ਉਹਨਾਂ ਨੂੰ ਦੇਖ ਕੇ ਜੇਕਰ ਤੁਹਾਡੇ ਨਾਲ ਰਿਸ਼ਤਾ ਬਣਾਇਆ, ਤਾਂ ਮੇਰੀ ਆਪਣੀ ਨਿੱਜੀ ਸੋਚ ਦੇ ਮੁਤਾਬਕ ਇਹ ਰਿਸ਼ਤਾ ਕੋਈ ਬਹੁਤਾ ਹੰਢਣਸਾਰ ਨਹੀਂ ਹੋ ਸਕਦਾ।
ਰਿਸ਼ਤੇ ਤਾਂ ਉਹੀ ਹੁੰਦੇ ਆ ਕਿ ਜਿੱਥੇ ਅਸੀਂ ਇੱਕ ਦੂਸਰੇ ਦੀ ਫੀਲਿੰਗ ਨੂੰ ਦਿਲ ਤੋਂ ਸਮਝੀਏ, ਇੱਕ ਦੂਸਰੇ ਦੇ ਦਰਦ ਨੂੰ ਅਸੀਂ ਦਿਲ ਤੋਂ ਮਹਿਸੂਸ ਕਰੀਏ ਤੇ ਉਸ ਦਰਦ ਨੂੰ, ਦੁੱਖ ਨੂੰ, ਖੁਸ਼ੀ ਨੂੰ, ਗਮੀ ਨੂੰ ਆਪਸ ਦੇ ਵਿੱਚ ਰਲ ਮਿਲ ਕੇ ਬੈਠ ਕੇ ਅਸੀਂ ਉਹਨੂੰ ਵੰਡ ਕੇ ਇੱਕ ਦੂਸਰੇ ਦੇ ਦੁੱਖ ਸੁੱਖ ਨੂੰ, ਫੇਰ ਹੀ ਅਸੀਂ ਇਸ ਰਿਸ਼ਤੇ ਨੂੰ ਨਿਭਾ ਸਕਦੇ ਹਾਂ। ਪਰ ਅੱਜ ਕੱਲ੍ਹ ਤੇ ਕਮਾਲ ਹੀ ਹੋਈ ਪਈ ਹੈਗੀ ਆ। ਕਈ ਵਾਰ ਤੇ ਇਨਸਾਨਾਂ ਦੇ ਨਾਲ ਇਸ ਤਰ੍ਹਾਂ ਹੋ ਜਾਂਦਾ ਕਿ ਉਹ ਸੋਚ ਵੀ ਨਹੀਂ ਸਕਦੇ ਹੈਗੇ, ਫਿਰ ਆਹ ਕੀ ਹੋ ਗਿਆ। ਅਗਲਾ ਸੋਚਦਾ ਵੀ ਯਾਰ, ਮੈਂ ਤਾਂ ਆਪਣੇ ਵੱਲੋਂ ਬੜਾ ਸੀਰੀਅਸ ਸੀ, ਮੈਂ ਤਾਂ ਬੜਾ ਲਾਇਲ ਸੀਗਾ, ਮੈਂ ਤਾਂ ਬੜਾ ਉਹਨੂੰ ਇੱਜ਼ਤ ਦਿੰਦਾ ਸੀ, ਪਰ ਉਸ ਇਨਸਾਨ ਨੇ ਤਾਂ ਮੇਰੇ ਨਾਲ ਬਹੁਤ ਬੁਰਾ ਕੀਤਾ। ਮੈਂ ਤਾਂ ਉਹਦੀ ਇੱਜ਼ਤ ਹੀ ਬੜੀ ਕਰਦਾ ਸੀ, ਮੈਂ ਤਾਂ ਉਹਨੂੰ ਵਧੀਆ ਹੀ ਬੜਾ ਸਮਝਦਾ ਸੀ, ਮੈਂ ਤਾਂ ਉਹਨੂੰ ਚੰਗਾ ਹੀ ਬੜਾ ਸਮਝਦਾ ਸੀ, ਪਰ ਉਹਨੇ ਆਹ ਮੇਰੇ ਨਾਲ ਕੀਤਾ, ਮੈਂ ਤਾਂ ਸੋਚ ਵੀ ਨਹੀਂ ਸਕਦਾ ਹੈਗਾ। ਕੀ ਇਹੋ ਜਿਹੇ ਇਨਸਾਨ ਰਿਸ਼ਤੇ ਨਿਭਾਉਣ ਦੇ ਕਾਬਲ ਹੁੰਦੇ ਆ? ਸੋ ਰਿਸ਼ਤੇ ਬਣਾਉਣੇ ਬਹੁਤ ਸੌਖੇ ਨੇ, ਸੋ ਰਿਸ਼ਤੇ ਨਿਭਾਉਣੇ ਬਹੁਤ ਔਖੇ ਆ ਦੋਸਤੋ। ਰਿਸ਼ਤਾ ਤਾਂ ਉਹੀ ਇਨਸਾਨ ਨਿਭਾ ਸਕਦਾ ਜਿਹਦਾ ਦਿਲ ਬਹੁਤ ਵੱਡਾ ਦਿਲ ਆ ਤੇ ਬਹੁਤ ਜ਼ਿਆਦਾ ਉਹਦੇ ਵਿੱਚ ਪੇਸ਼ੈਂਸ ਹੈਗੀ ਆ, ਜਿਹੜਾ ਤੁਹਾਡੀ ਆਪ ਦੀ ਗੱਲ ਨੂੰ ਕਦੇ ਵੀ ਕਿਸੇ ਸੈਕਿੰਡ ਇਨਸਾਨ ਕੋਲੇ ਡਿਸਕਲੋਜ਼ ਨਹੀਂ ਕਰਦਾ ਹੈਗਾ, ਉਹ ਇਨਸਾਨ ਤੁਹਾਡੇ ਨਾਲ ਰਿਸ਼ਤਾ ਰੱਖ ਸਕਦਾ। ਜ਼ਿੰਦਗੀ ਦੇ ਵਿੱਚ ਬਹੁਤ ਚੰਗੇ ਮਾੜੇ ਸਮੇਂ ਚੱਲਦੇ ਆ ਤੇ ਕਈ ਲੋਕ ਜਨਮ ਤੋਂ ਇਕੱਠੇ ਪੜ੍ਹਦੇ ਹੁੰਦੇ ਆ, ਪਹਿਲੀ ਕਲਾਸ ਤੋਂ ਲੈ ਕੇ ਤੇ ਅਖੀਰ ਬੁਢਾਪੇ ਤੱਕ ਵੀ ਉਹ ਰਿਸ਼ਤੇ ਨਿਭਾ ਜਾਂਦੇ ਆ। ਤੇ ਫਿਰ ਉਸ ਰਿਸ਼ਤੇ ਨੂੰ ਅਸੀਂ ਕੀ ਕਹੀਏ ਜਿਨ੍ਹਾਂ ਨੇ ਪਹਿਲੀ ਕਲਾਸ ਤੋਂ ਲੈ ਕੇ ਤੁਹਾਡੇ ਨਾਲ ਮਰਨ ਤੱਕ ਦਾ ਰਿਸ਼ਤਾ ਨਿਭਾਇਆ ਹੋਵੇ ਜਾਂ ਨਿਭਾਉਣ ਦੀ ਉਹਦੇ ਅੰਦਰ ਹਮੇਸ਼ਾ ਹੀ ਇਹ ਤਾਂਘ ਹੋਵੇ ਕਿ ਮੈਂ ਇਸ ਰਿਸ਼ਤੇ ਨੂੰ ਬਹੁਤ ਲੰਬਾ ਰੱਖਣਾ, ਇਹਨੂੰ ਹੰਢਣਸਾਰ ਨਿਭਾਉਣਾ ਗਾ। ਤੇ ਪਰ ਅੱਜ ਦੇ ਰਿਸ਼ਤੇ ਕਿਹੜੇ ਪਾਸੇ ਚੱਲ ਪਏ ਆ, ਮੇਰੀ ਤੇ ਖੁਦ ਦੀ ਸਮਝ ਤੋਂ ਬਾਹਰ ਹੈ। ਸੋ ਦੋਸਤੋ, ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਕਿਸ ਤਰ੍ਹਾਂ ਲੱਗੀ ਹੈਗੀ ਤੇ ਤੁਸੀਂ ਕਮੈਂਟ ਦੇ ਵਿੱਚ ਜਾ ਕੇ ਤੁਸੀਂ ਸਾਨੂੰ ਜ਼ਰੂਰ ਆਪਣੇ ਕੀਮਤੀ ਸੁਝਾਅ ਭੇਜਣੇ ਆ ਤੇ ਤੁਸੀਂ ਸਾਨੂੰ ਪਿਆਰ ਜਿਹੜਾ ਭੇਜਦੇ ਹੋ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਕਹਿੰਦੇ ਨੇ ਫਿਰ ਉਹੀ ਲਾਸਟ ਦੇ ਵਿੱਚ ਮੈਂ ਤੁਹਾਡੇ ਨਾਲ ਦੋ ਲਾਈਨਾਂ ਸਾਂਝੀਆਂ ਕਰਨ ਲੱਗਾ। ਕਈ ਵਾਰ ਰਿਸ਼ਤੇ ਬਣਾਉਂਦੇ ਬਣਾਉਂਦੇ ਅਸੀਂ ਆਪਣਾ ਆਪ ਹੀ ਗਵਾ ਬੈਠਦੇ ਹਾਂ। ਕਦੇ ਕਿਸੇ ਦੀ ਖੁਸ਼ੀ ਵਾਸਤੇ, ਅਸੀਂ ਆਪਣਾ ਦਰਦ ਵੀ ਆਪ ਛੁਪਾ ਲੈਂਦੇ ਹਾਂ, ਪਰ ਅਸੀਂ ਕਿਸੇ ਇਨਸਾਨ ਨੂੰ ਖੁਸ਼ੀ ਦੇਣ ਲਈ ਸਾਡੇ ਦਿਲ ਦੇ ਵਿੱਚ ਕਈ ਵਾਰੀ ਕੋਈ ਦਰਦ ਹੁੰਦਾ, ਦੁੱਖ ਹੁੰਦਾ, ਪਰ ਉਹਨੂੰ ਅਸੀਂ ਉਸ ਸਾਹਮਣੇ ਵਾਲੇ ਇਨਸਾਨ ਤੋਂ ਛੁਪਾ ਲੈਂਦੇ ਹਾਂ। ਸੋ ਜੇਕਰ ਤੁਹਾਡਾ ਰਿਸ਼ਤਾ ਸੱਚਾ ਗਾ ਤੇ ਤੁਸੀਂ ਦਿਲ ਤੋਂ ਨਿਭਾ ਰਹੇ ਹੋ, ਉਹਦੇ ਵਿੱਚ ਦੁੱਖ ਤਾਂ ਕੀ, ਫਿਰ ਦਰਦ ਤਾਂ ਕੀ, ਸਾਰੀਆਂ ਚੀਜ਼ਾਂ ਤੁਹਾਨੂੰ ਰਲ ਮਿਲ ਬੈਠ ਕੇ ਇਹ ਸਾਂਝੀਆਂ ਕਰਨੀਆਂ ਚਾਹੀਦੀਆਂ ਨੇ। ਸੋ ਸਾਡੀ ਅੱਜ ਦੀ ਵੀਡੀਓ ਇੱਥੇ ਹੀ ਸਮਾਪਤ ਕਰਦੇ ਹਾਂ। ਮਿਲਦੇ ਆਂਗੇ ਫਿਰ ਕਿਸੇ ਹੋਰ ਦਿਨ ਹੋਰ ਨਵੀਂ ਵੀਡੀਓ ਦੇ ਨਾਲ। ਨਮਸਕਾਰ ਜੀ।